ਸ਼ਾਬਾਸ਼ ਭਾਬੀ ਜੀ, ਤੁਹਾਨੂੰ ਮਿਲੂਗਾ ਵੱਧ ਖਾਣ ਨੂੰ।
ਨਹੀਂ, ਮੇਰੀ ਗੱਲ ਤੇ ਸੁਣ।
ਹਾਂਜੀ ਹਾਂਜੀ।
ਲਿਆਉਂਦਾ ਮੈਂ।
ਕੜੀ ਇੱਥੋਂ ਲਿਆਂਦੇ, ਕੜੀ ਵੀ ਬੜੀ ਉਹ ਲੱਗਦਾ ਹੀ ਨਹੀਂ ਦੀਦੀ ਬਾਜ਼ਾਰ ਦੀ ਕੜੀ।
ਉਹ ਧਿਆਨ ਨਾਲ।
ਹਾਏ।
ਹੋਇਆ ਅਸੀਂ ਗੱਲਾਂ ਕਰ ਰਹੇ, ਕੁੜੀ ਨੇ ਕਰਦ ਫੜ ਲਈ ਮਿੰਟੋ ਮਿੰਟੀ ਹੈ।
ਨਹੀਂ, ਉਹ ਕੀ ਨਾਂ ਲੈਂਦੇ, ਹੋਰ ਕੋ ਫਿਰ ਮਿਲਣੀ।
ਇੱਕ ਰਗੜਿਆ ਗਿਆ।
ਨਾ, ਹਲੇ ਅੱਧਾ ਵੀ ਨਹੀਂ ਹੋਇਆ।
ਵੇਲਾ ਹੱਲਾ ਸ਼ਰੀ ਦਵੇ ਤੇ ਬੰਦਾ ਇਦਾਂ ਦਵੇ।
ਨਹੀਂ।
ਉਹ ਤੇਰੀ ਭਲੀ ਹੋ ਜੇ, ਖਿਲਾਰਤੀ।
ਹਾਂ। ਮੈਨੂੰ ਲੱਗਦਾ ਮੈਨੂੰ ਹੋਰ ਬੰਨੇ ਹੀ ਜਾਣਾ ਪੈਣਾ।
ਵੇਸਣ ਲੱਗੇ ਆ ਬਣਾਉਣ, ਪਤਾ ਨਹੀਂ ਇਹਨਾਂ ਨੇ ਵੇਸਣ ਬਣਾਉਣਾ ਕੀ ਬਣਾਉਣਾ ਵਾ, ਅਲਸੀ ਬਣਾਉਣੀ ਸ਼ਾਇਦ। ਤੇ ਇਹ ਮਟੀਰੀਅਲ ਸਾਰਾ ਰੱਖਿਆ, ਕੋਠੇ ਲੱਗੇ ਆ ਖੜਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀਦੀ ਵੱਲ ਆਏ ਆ, ਇੱਧਰ ਬਣਾਵਾਂਗੇ ਅਲਸੀ ਉਸੀ ਕੀ ਕੀ ਵੇਸਣ ਇਹਨਾਂ ਨੇ ਬਣਾਉਣਾ ਹੈ। ਇੰਜੋਏ ਕਰਾਂਗੇ ਪੂਰਾ ਵਲੌਗ ਐਂਡ ਤੱਕ ਜਰੂਰ ਦੇਖਿਓ ਸਾਰੇ ਜਾਣੇ ਤੇ ਚੈਨਲ ਨੂੰ ਸਾਰੇ ਜਾਣੇ ਕਰਿਓ ਸਬਸਕ੍ਰਾਈਬ। ਠੀਕ, ਅੱਗ ਬਾਲਣ ਦਾ ਥੋੜਾ ਜਿਹਾ ਐਕਸਪੀਰੀਅੰਸ ਹੈਗਾ, ਅੱਗ ਆਪਾਂ ਬਾਲਤੀ ਆ। ਮਟੀਰੀਅਲ ਜਿਹੜਾ ਵੀ ਆਪਣਾ ਉੱਪਰ ਆ ਗਿਆ। ਇਹ ਮੈਂ ਪਹਿਲੀ ਵਾਰੀ ਵੇਖਿਆ ਜਰਾ, ਕਹਿੰਦੇ ਮਿੱਠਾ ਤੇਲ, ਇਹਦਾ ਨਹੀਂ ਮੈਨੂੰ ਨੌਲੇਜ ਹੈਗੀ, ਐਵੇਂ ਕਹਿ ਦਾਂ ਵੀ। ਕੌੜਾ ਤੇਲ ਤੇ ਸੁਣਿਆ, ਮਿੱਠਾ ਤੇਲ ਵੀ ਹੁੰਦਾ ਹੈ। ਸਾਰੇ ਜਾਣੇ ਜ਼ਰੂਰ ਦੱਸਿਓ। ਇਹ ਕਹਿੰਦੇ ਤਿਲਾਂ ਦਾ ਤੇਲ ਆ, ਤਿਲ ਜਿਹੜੇ ਆ ਉਹਨਾਂ ਦਾ ਤੇਲ ਆ। ਬਾਕੀ ਪਤਾ ਨਹੀਂ ਯਾਰ ਹੁਣ ਆਪਾਂ ਨੂੰ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਉਹਦਾ ਤੇ ਆਪਾਂ ਜਵਾਬ ਮਿੰਟ ਮਿੰਟ ਹੀ ਦੇਈਦਾ। ਬਲਬ ਇੱਕੋ ਹੀ ਆ। ਹਾਂਜੀ, ਪਤਾ ਨਹੀਂ ਯਾਰ। ਭਾਜੀ ਹੁਣੀ ਵੀ ਆ ਗਏ। ਇਹ ਕੀ ਲੈ ਕੇ ਆਏ?
ਉਹ ਭਰਾ ਕੜਾਈ ਲੈ ਆਏ। ਕੜਾਈ ਧਰੀ ਹੁਣ।
ਤੇ ਸਮਾਨ ਸਾਰਾ ਲੈਂਦਾ ਜਿਹ ਚ ਬਣਾਉਣਾ, ਉਹ ਤੇ ਸਿਸਟਮ ਥੱਲੇ ਰਹਿ ਗਿਆ।
ਆਹੋ, ਮੈਂ ਕੜਾਈ ਬਣਾ।
ਤੇ ਆਏ ਨਹੀਂ ਬਾਕੀ ਉਹਨਾਂ ਨੇ ਆਖਣਾ ਆ ਜਾਂਦੇਗਾ।
ਇਹਨੂੰ ਪਾਣੀ ਮਾਰ ਲਈਏ ਮਾੜਾ ਜਿਹਾ ਦੀਪ।
ਆਹੋ, ਇੱਥੇ ਉੱਪਰ ਹੀ ਉਹ ਹੈਗਾ ਵਾ, ਟੂਟੀ ਲੱਗੀ।
ਚੱਲ ਮਾਰ ਲਿਆ ਉਹਨੇ।
ਰਹਿੰਦੇ ਜੇ ਪਾਣੀ ਸੁੱਕ ਜੂਗਾ। ਅੱਗ ਵੇਲਾ ਪਾਲੀ ਕਿ ਨਹੀਂ, ਉਹ ਗੱਲ ਨਹੀਂ, 2 ਮਿੰਟ ਚੱਕ ਬਾਲਤੀ।
ਆਹੋ।
ਵਾਹਿਗੁਰੂ ਦਾ ਨਾਮ ਲੈ ਕੇ ਕਰਤੀ ਸ਼ੁਰੂ। ਅੱਜ ਬਣਾ ਕੇ ਤੇ ਖਵਾਉਣੀ ਆ, ਠੀਕ ਆ।
ਹੂੰ।
ਮੈਂ ਵੀ ਬੜਾ ਢੀਠ, ਮੈਂ ਵੀ ਜੇ ਬਣਾਉਂਗਾ ਤੇ ਫੇਰ ਹੀ ਸੌਣਾ ਵਾ।
ਹਾਂ।
ਉਹ ਤੇ ਆਪਣੀ ਮਰਜ਼ੀ, ਕਾਜੂ ਪਾ ਲਓ, ਜੋ ਮਰਜ਼ੀ ਪਾਈ ਜਾਓ। ਮੇਰੇ ਵੱਲੋਂ ਭਾਵੇਂ ਇੱਟਾਂ ਪਾ ਲਓ, ਭਾਵੇਂ ਰੋੜੇ ਪਾ ਲਓ। ਉਹ ਵੇਖਿਓ ਉਹ ਕਰਦੇ ਨੇ ਪਾਕਿਸਤਾਨ ਵਾਲਾ,
ਆਹੋ, ਕਹਿੰਦਾ ਸਾਗ ਚ ਹੋਰ ਕੀ ਕੀ ਪੈਂਦਾ? ਕਹਿੰਦਾ ਮੇਰੀ ਰੋੜੇ।
ਕਹਿੰਦਾ ਮੇਰੇ ਲਈ ਭਾਵੇਂ ਇੱਟਾਂ ਪਾ ਲਓ, ਭਾਵੇਂ ਰੋੜੇ ਪਾ ਲਓ।
ਹਾਂ, ਇੱਟਾਂ ਪਾਓ ਭਾਵੇਂ ਰੋੜੇ ਪਾਓ।
ਅਸੀਂ ਲੱਗੇ ਹੋਏ ਆ ਭੈਣ ਭਰਾ ਦੋਵੇਂ ਜਾਣੇ, ਤੇ ਹੋਰ ਜਾਂ ਮੇਰੇ ਨਾਲ ਭਰਾ ਸਾਡਾ ਲੱਗਾ ਤੈਨੂੰ ਭਾਜੀ ਹੋਣੀ, ਬਾਕੀ ਕੋਈ ਨਹੀਂ ਆਇਆ। ਰੌਲਾ ਤੇ ਐ ਪਾਇਆ ਸੀ ਨਾ, ਕੋਈ ਗੱਲ ਨਹੀਂ ਕਰਨ ਵਾਲੀ ਵੀ ਕਰ ਦੋ ਕਰ ਦੋ, ਫੜ ਲਓ ਫੜ ਲਓ ਲਾਈ ਸੀ ਕਿ ਨਹੀਂ।
ਸਾਰਿਆਂ ਨੇ ਵੈਸੇ ਰਲਾ
ਹਾਂ, ਸਹੀ ਗੱਲ ਹੈਗੀ ਆ।
ਕੋਈ ਫੜਕਿਆ ਵੇਖੋ, ਦੱਸੋ ਭਾਈ ਤਿੰਨਾਂ ਤੋਂ ਲਾਗੇ।
ਨਾ ਨਾ, ਸਹੀ ਗੱਲ ਆ, ਅਸੀਂ ਤਿੰਨੇ ਹੀ ਲੱਗੇ ਆ।
ਸਾਰੇ ਆ। ਉਹ ਕੀ ਸੋਚਦੇ ਆ ਕਿ ਅਸੀਂ ਰਮਾਨ ਨਾਲ ਨਿੱਘੇ ਹੋ ਕੇ ਬੈਠੇ ਰਹੀਏ।
ਹਾਂ ਤੇ ਹੋਰ।
ਕੋਈ ਗੱਲ ਨਹੀਂ, ਮੈਂ ਵੀ ਬੜਾ ਜਿੱਦਾਂ ਪੱਕਾ ਦੇਣੀ ਨਹੀਂ ਕਿਸੇ ਨੂੰ ਵੀ।
ਹਾਂ, ਆਪਣੇ
ਆਪ ਬਣਾ ਕੇ ਅਸੀਂ ਰਮਾਨ ਨਾਲ ਖਾਂਦੇ ਆ, ਆਪ ਹੀ ਬਹਿ ਗਏ।
ਬਸ ਬਸ,
ਡੱਬੇ ਭਰ ਲੈਂਦੇ ਤਿੰਨੇ ਜਾਣੇ।
ਹੋਰ ਕੀ ਆ।
ਪਰ ਤੈਨੂੰ ਤੂੰ ਤੇਰੇ ਇਕੱਲੇ ਵਾਸਤੇ, ਤੇਰੀ ਵਹੁਟੀ ਵਾਸਤੇ ਵੀ ਨਹੀਂ, ਉਹ ਵੀ ਨਹੀਂ ਆਈ।
ਆਹੋ ਬਸ ਬਾਬਾ ਭਾਜੀ ਹਾਮੀ ਨਹੀਂ ਭਰਨੀ।
ਨਹੀਂ ਨਹੀਂ, ਪਰ ਉਹ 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 ਨਹੀਂ ਨਹੀਂ, ਉਹ ਰੋਟੀਆਂ ਦੀ ਸੇਵਾ ਕਰ ਰਹੀ ਆ।
ਅੱਛਾ ਚਲੋ ਫਿਰ ਠੀਕ ਆ, ਚਲੋ ਕੋਈ ਨਹੀਂ, ਫਿਰ ਇੰਨੀ ਕੁ ਦੇ ਦਾਂਗੇ, ਚਲੋ ਕੋਈ ਗੱਲ ਨਹੀਂ, ਇੱਕ ਪਿੰਨੀ ਦੇ ਦਿਆਂਗੇ,
ਹਾਂ, ਉਹ ਰੋਟੀਆਂ ਲਾਉਣ ਡੇ।
ਇੱਕ ਪਿੰਨੀ ਦੇ ਦਾਂਗੇ।
ਇੱਕ ਪਿੰਨੀ ਦੇ ਦਿਆਂਗੇ, ਚਲੋ ਯਾਰ ਠੀਕ ਹੈ।
ਹਾਂ, ਨਹੀਂ, ਠੀਕ ਆ, ਠੀਕ।
ਹੁਣ ਮੈਂ ਸੰਦੀਪ ਵਾਸਤੇ ਕਹਾਂਗਾ ਨਹੀਂ ਦੇਣੀ।
ਨਹੀਂ ਨਹੀਂ,
ਉਹ ਬਿਲਕੁਲ ਹੀ ਨਹੀਂ ਆਈ, ਉਹ ਹੀਟਰ ਗਾੜੀ ਬੈਠੀ ਆ।
ਉਹ ਬਿਲਕੁਲ ਨਹੀਂ। ਉਹ ਲੈ ਵੀ ਫੌੜਾ ਫੌੜਾ ਵੇਖਿਆ ਕਿੱਦਾਂ ਮਾਰਨ ਡਈ,
ਤੁਸੀਂ ਹੁਣ ਕਹਿਣ ਡੇ ਨਾ।
ਆਹੋ, ਸਾਰਿਆਂ ਨੂੰ ਇਕੱਠਿਆਂ ਕਰਕੇ ਉਹ ਲਿਆਈ ਇੱਧਰ।
ਕਰ ਦੇਣਾ ਜਾਂਦਾ ਹੀ ਖਾ ਲੈਣੀ ਆ ਸਾਰਿਆਂ ਨੇ ਇਕੱਠੇ ਆ। ਬਸ ਬਸ ਬਸ। ਤੇ ਆ ਵੇਖ ਲੈ ਉੱਪਰ ਹੀ ਨਹੀਂ ਆਈ ਵੀ।
ਹਾਂ, ਤੁਸੀਂ ਹੁਣ ਕਹਿਣ ਡਏ ਜਦੋਂ ਬਣ ਗਈ ਨਾ, ਤੁਸੀਂ ਸਭ ਤੋਂ ਪਹਿਲਾਂ ਸੰਦੀਪ ਨੂੰ ਦੇਣੀ।
ਨਹੀਂ ਨਹੀਂ, ਮੈਂ ਨਹੀਂ ਦਵਾਂਗਾ।
ਇਹ ਪੱਕੀ ਗੱਲ ਆ, ਪੱਕੀ ਗੱਲ ਆ, ਪੱਕੀ।
ਨਹੀਂ, ਮੈਂ ਉਦਾਂ ਉਹਨੂੰ ਕਹਿ ਦਾਂਗਾ ਚੱਲ ਵੀ ਇਹ ਤੂੰ ਬਸ ਮਿੱਠਾ ਵੇਖ ਭਲਾ, ਉਹ ਠੀਕ ਹੈ।
ਹੈਂ?
ਆਹੋ।
ਆਹੋ, ਆਖੂਗੀ ਤਾਂ ਨਾ ਵੀ ਮੈਨੂੰ ਖਵਾਈ ਨਹੀਂ।
ਆਹੋ, ਇਹ ਤੇ ਹੈ ਹੀ ਆ।
ਸ਼ਾਬਾਸ਼, ਲੱਦੇ ਲੱਦੇ। ਲੈ ਵੀ ਮਟੀਰੀਅਲ ਤੇ ਆਪਣਾ ਜਿਹੜਾ ਨਹੀਂ ਉਹ ਤਿਆਰ ਹੋਈ ਜਾਂਦਾ ਬਸ। ਹਾਂ, ਪਾ ਦੋ ਇੱਥੇ ਲਾ ਕੇ ਇਦਾਂ ਹੀ ਕੱਢ ਦੋ। ਹੁਣ ਵੇਸਣ ਡੇ ਆ ਭੁੰਨਣ।
ਵੇਸਣ ਲੱਗ ਪਾਉਣ ਹੋਣ ਦਾ।
ਆਹ ਮਟੀਰੀਅਲ ਤੇ ਸਾਰਾ ਤਿਆਰ ਹੋ ਗਿਆ, ਅਲਸੀ ਜਿਹੜੀ ਨਹੀਂ ਇਹ ਭੁੱਜ ਗਈ ਵਧੀਆ। ਡੈਡੀ ਜੀ ਵੀ ਆ ਗਏ, ਬੈਠੇ ਨੇ ਹੁਣ। ਗਿਰੀਆਂ ਜਿਹੜੀਆਂ ਵੀ ਬੈਠੇ ਬੈਠੇ ਕਰਤੀਆਂ ਬਰੀਕ।
ਆਹ ਦੀਪ ਨੂੰ ਵਾਹਵਾ ਬੋਰਾ ਜਿਹਾ ਲੱਭ ਗਿਆ, ਇਹਦੇ ਇੱਥੇ ਦੇ ਤੇਰੇ ਦੀ ਕੁੱਟ ਤੇ ਕੁੱਟ ਪਾਉਣ ਡਿਆ ਈ। ਗੁੜ ਦੇ ਬਣਾ ਤੇ ਚੂਰੇ ਨੇ।
ਗੁੜ ਕਰਤਾ ਬਰੀਕ ਆਵੇ ਯਾਰ, ਗੁੜ ਕਰਤਾ।
ਹੈਂ।
ਹੁਣ ਇਹ 'ਚ ਥਾਲੀ 'ਚ ਕੱਢ ਲੈਨੇ ਆ।
ਹੂੰ।
ਇਹਦੇ ਚ ਹੀ ਰਹਿਣ, ਉਹ ਇਹਦੇ ਚ ਹੀ ਰਹਿਣ ਦੇ ਹੱਲੇ।
ਇੱਕ ਹੋਰ ਪੇਸੀ ਰਹਿ ਗਈ, ਇੱਕ ਹੋਰ ਇਹ 'ਚ ਰਹਿੰਦੀ।
ਹਾਂ, ਬਾਅਦ ਚ
ਚਲੋ ਇਹ ਰਹਿਣ ਦੋ ਫਿਰ ਇੱਥੇ ਹੀ।
ਦੋ ਦੋ ਆ ਨਾ, ਆਹ
ਹੂੰ।
ਜਦੋਂ ਹਿੱਸੇ ਫੁੱਲਣਾ ਆ।
ਦੂਜੀ ਵੀ ਭੰਨਣੀ ਇੱਕ ਹੋਰ।
ਅੱਛਾ।
ਆ ਵੀ ਡੈਡੀ ਜੀ ਭੰਨਣੀ ਨਾ ਇੱਕ ਹੋਰ।
ਨਹੀਂ, ਆਹ ਉਹ ਵੀ ਉਰੇ ਕਰਕੇ ਭੰਨ ਦੇ।
ਅੱਛਾ ਚਲੋ।
ਭੰਨ ਦਵਾਂ?
ਆਹੋ।
ਉਰੇ ਕਰ ਲਾ ਥੋੜਾ ਜਿਹਾ।
ਆਹ ਸਿਸਟਮ ਵਧੀਆ ਲੱਭ ਗਿਆ ਯਾਰ ਆਪਾਂ ਨੂੰ ਹਨਾ। ਇਹਨਾਂ ਮਿੰਟੋ ਮਿੰਟ ਜਿਹੜਾ ਗੁੜ ਆ ਗੁੜ ਦੀਆਂ ਪਿੰਨੀਆਂ ਆਈਆਂ ਇਹਨਾਂ ਦੇ ਵਿੱਚ ਰੱਖ ਕੇ ਉਹਦੇ ਉੱਤੋਂ ਮੂੰਹ ਫੜ ਕੇ ਨਾ ਇਹਦਾ ਤੇ ਦੇ ਥਾਪੀ ਤੇ ਥਾਪੀ, ਤੇ ਇਹ ਗੁੜ ਅੰਦਰ ਇਹ ਵਿੱਚ ਵਧੀਆ ਹੋ ਗਿਆ ਵਾ।
ਲੂਣ ਘੋਟਣਾ ਹੋਵੇ ਤਾਂ ਹੋਰ ਵਧੀਆ ਥਾਪੀ ਦਾ ਵਧੀਆ। ਇਸ ਤਰ੍ਹਾਂ ਹੀ ਰੱਖ ਸੰਦੀਪ, ਇਸ ਤਰ੍ਹਾਂ ਹੀ ਰੱਖ ਲੈ ਲਿਫਾਫੇ ਸਮੇਤ ਹੀ।
ਆਹ ਹੁਣ ਫੇਰ ਦੂਜੀ ਜਿਹੜਾ ਨਾ ਸਿਸਟਮ ਜਿਹਾ ਆਹ
ਥੋੜਾ ਥੋੜਾ ਲੈ ਲਾ। ਹਾਂ, ਉਹ
ਵਧੀਆ ਰਿਹਾ ਸਿਸਟਮ।
ਇਹ ਚੰਗਾ ਯਾਰ, ਇਹ ਲੱਭ ਗਿਆ ਨਾ ਆਪਾਂ ਨੂੰ।
ਆਹ ਸਿਸਟਮ ਜਿਹਾ ਲੱਭ ਗਿਆ, ਵਧੀਆ ਰਿਹਾ ਵਾ ਮਿੰਟੋ ਮਿੰਟ। ਦੀਪ ਨੇ ਕੱਢਤੇ ਵੱਟ ਤੇ ਗੁੜ ਕਰਤਾ ਜੇ ਜਿਹੜਾ ਪੀਸ ਕੇ ਬਿਲਕੁਲ ਨਰਮ ਜਿਹਾ।
ਆਹ ਦਾਲ ਹੀ ਵਿੱਚ।
ਦਾਲ।
ਬਸ ਠੀਕ ਹੋ ਗਿਆ ਨਾ।
ਵਧੀਆ ਹੋ ਗਿਆ।
ਇਹਨੂੰ ਥੋੜਾ ਕਰ ਦਈਏ ਯਾਰ ਦਈਏ।
ਕੀ ਬਣਾਇਆ ਕਹਿੰਦੇ?
ਬੇਸਨ ਚ ਪੈਣੀ ਹੈ।
ਅਲਸੀ।
ਅਲਸੀ।
ਹੈਂ?
ਇਹਦੇ ਵਿੱਚ ਪਾਇਆ ਗੁੜ ਤੇ ਉਹ ਹਿਲਾਉਣ ਡੇ।
ਅੱਛਾ।
ਇਹਦੇ ਵਿੱਚ ਪਾਏ ਬਦਾਮ।
ਨਹੀਂ,
ਹੁਣ ਪਤਾ ਲੱਗ ਗਿਆ ਨਾ ਸਾਰਾ ਮਟੀਰੀਅਲ ਤਿਆਰ ਹੋਗਾ ਤੇ ਵੇਖ ਲਓ ਵਾਰੀ ਵਾਰੀ ਸਾਰੇ ਆ ਗਏ ਸਾਰੇ। ਹੈਂ, ਗੁੜੀਆ ਮੇਰੀ ਆ ਗਈ, ਵੇਖ ਲਓ। ਉਹ ਚੱਕ, ਕੌੜੀ ਬੜੀ ਹੁੰਦੀ, ਕੌੜੀ ਨਾ ਦਿਓ ਇਹਨੂੰ, ਬਹੁਤ ਕੌੜੀ ਹੋਣੀ, ਬਹੁਤ ਜ਼ਿਆਦਾ ਅੱਤ ਦੀ ਕੌੜੀ।
ਮੁੰਡਾ ਨਾ ਡੇ ਪਵੇ ਯਾਰ, ਪਿੱਛੀਆਂ ਕਰ ਲੋ।
ਖਾ ਕੇ ਵੇਖੋ, ਬਹੁਤ
ਕੋੜੀ ਤੈਨੂੰ?
ਗੋਲੀਆਂ ਬਹੁਤ ਹੋਰ ਹਿਸਾਬ
ਕੋੜੀ ਹੈ?
ਖਾ ਕੇ ਵੇਖੋ,
ਨਹੀਂ, ਬਹੁਤ ਸੋਹਣੀ ਕੌੜੀ, ਠੀਕ ਆ।
ਖਾ ਕੇ ਵੇਖੋ।
ਸਵਾਦ ਆ, ਸਵਾਦ ਆ ਯਾਰ।
ਆ ਗੁੜ ਪੈ ਕੇ ਠੀਕ ਹੋ ਗਈ ਵਾਕਿਆ ਯਾਰ, ਨਹੀਂ ਕੌੜੀ ਹੋਈ ਇਹ ਨਹੀਂ।
ਹਾਂ, ਥੋੜੀ ਜਿਹੀ ਦਿਖਾਈ।
ਨਹੀਂ ਨਹੀਂ, ਕੌੜੀ ਕੁੜੀ ਨਹੀਂ ਹੋਈ, ਠੀਕ ਆ।
ਗੁੜ ਪੈ ਕੇ ਠੀਕ ਰਹੀ ਆ। ਨਹੀਂ ਠੀਕ ਰਹੀ, ਨਹੀਂ ਕੌੜੀ ਨਹੀਂ, ਸਹੀ ਆ।
ਮੰਮੀ ਕੀ ਕਿੱਥੇ ਚੱਲੀ?
ਨਹੀਂ ਨਹੀਂ ਨਹੀਂ, ਠੀਕ ਹੈ।
ਗੁੜ ਗੁੜ ਪਾਤਾ ਸਾਰਾ?
ਠੀਕ ਆ, ਮਿੱਠਾ ਪਾ ਲਈਏ ਗੁੜ ਨਹੀਂ ਤੇ ਆ ਵੀ ਪਾ ਲਈਏ ਵੀ ਮਿੱਠਾ।
ਗੁੜ ਪਾਤਾ, ਗੁੜ ਪਾ ਦੋ, ਇਹ ਵੀ ਘੱਟ ਆ।
ਹਾਂ, ਥੋੜਾ ਘੱਟ ਆ।
ਹਾਂ, ਪਾ ਦੋ ਪਾ ਦੋ।
ਪਿੰਨੀਆਂ ਨਹੀਂ ਬਣਾਉਣੀਆਂ ਤੁਸੀਂ?
ਨਹੀਂ ਬਣਾਉਣੀਆਂ ਵਾ, ਉਹ ਤੇਲ ਪਾਉਣਾ ਨਾ ਅਜੇ, ਅਜੇ ਉਹ ਆਪਣਾ ਮਿੱਠਾ ਤੇਲ ਜਿਹੜਾ ਪਾਉਣਾ ਹੈ।
ਗੁੜ ਹੋਰ ਤੇ ਨਹੀਂ ਪੈਣਾ ਕਿਸੇ ਦੇ ਮਾਣੀ ਨਾ।
ਨਹੀਂ ਨਹੀਂ ਨਹੀਂ, ਪਾ ਦੋ ਹੁਣ ਤੁਸੀਂ ਇਹ 'ਚ ਹੀ। ਪਾ ਦੋ ਪਾ ਦੋ।
ਚੱਲ ਆ ਲਾ ਦੋ ਇਹਨੂੰ।
ਚੱਲ ਬਸ ਅਜੇ ਨਾ ਉਹ ਇੱਕ ਮਿੰਟ ਮੈਂ ਢਿੱਲੀਆਂ ਫੇਰਦਾ, ਇੱਕ ਮਿੰਟ।
ਆ।
ਕੀ ਮੰਗਣ ਕਿ ਡਿਆ ਵਾ?
ਕਹਿੰਦਾ ਨੀਚੇ ਜਾਣਾ।
ਧਿਆਨ ਰੱਖੀ, ਹੁਣ ਪੌੜੀਆਂ 'ਚ ਹੈਗਾ ਹੀ।
ਓਏ ਪਾਪਾ ਕੀ ਕਰਨ ਦੇ? ਉਧਰ ਵੇਖ।
ਮੇਰੇ ਪੁੱਤ ਨੇ ਚੀਜ਼ੀ ਖਾਣੀ ਤਾਂ ਹੀ ਉੱਠ ਗਿਆ।
ਉਹ 'ਚ ਵੀ ਲਾਲ ਹੋਈ ਨਹੀਂ,
ਹਾਲੀ ਤੇਲ ਪਾਉਣਾ ਬੋਲ ਦੇ ਵਿੱਚ।
ਤੇਲ ਪਾਉਣਾ ਮੈਂ ਥੋੜਾ ਠੰਡਾ ਹੋ ਜਾਏ ਉਹ,
ਘਿਓ 'ਚ ਵੀ ਲਾਲ ਹੋਣਾ ਹੀ ਇਹਨੇ।
ਅੱਛਾ।
ਨਹੀਂ ਹੱਥ ਸੜ ਜਾਣੇ। ਨਹੀਂ ਪਾਓ ਭਾਜੀ ਯਾਰ, ਆਪ ਪਾਓ।
ਹਾਂ, ਤੇਲ।
ਤੇਲ ਵੇਖ ਲਈ ਇੱਕ ਮਿੰਟ।
ਰੁਕ ਜਾ, ਰੁਕ ਜਾ, ਉਧਰ ਵੇਖ,
ਨਹੀਂ ਪਾ ਦੋ, ਹੁਣ ਨਹੀਂ ਕੁਛ ਵੀ ਹੋਣਾ ਭਾਜੀ, ਨਹੀਂ ਹੁੰਦਾ ਕੁਛ, ਮੈਂ ਕਹਿਣ ਦੇਣਾ ਤੁਹਾਨੂੰ, ਪਾਓ ਯਾਰ,
ਉਧਰ ਵੇਖ।
ਉਹ ਠੰਡਾ ਹੋ ਗਿਆ ਨਾ ਸਮਾਨ
ਪਾ ਦੋ ਪਾ ਦੋ ਯਾਰ। ਮੁੜ ਕੇ ਫਿਰ ਬਹੁਤਾ ਵੀ ਨਾ ਠੰਡਾ ਹੋ ਗਿਆ ਨਾ, ਇਹ ਰਲਣਾ ਨਹੀਂ ਹੈਗਾ, ਗਰਮ ਆ ਨਾ।
ਬਹੁਤਾ।
ਹਾਂ, ਹੈਗਾ ਹਜੇ ਗਰਮ।
ਨਹੀਂ ਕੋਈ ਨਹੀਂ, ਪਾ ਦੋ ਭਲਾ ਕਿਉਂ, ਬਹੁਤ ਵਧੀਆ ਹੈ।
ਉਹ ਕੜਛੀ ਨਾਲ ਲਾ।
ਵੇਖ ਲਓ ਜੇ ਪਿੰਨੀ ਵੱਟੀ ਜਾਂਦੀ ਆ।
ਪੂਰੀ ਵਧੀਆ ਬਣੀ ਹੈ, ਫਸਟ ਕਲਾਸ।
ਪਿੰਨੀ ਵੱਟੀ ਜਾਣੀ, ਮੈਂ ਕਹਿੰਦਾ ਬਹੁਤ ਵਧੀਆ, ਬਹੁਤ ਵਧੀਆ ਆਇਆ ਵਾ।
ਲਿਆ ਹੁਣ ਟੇਸਟ ਕਰਾ ਥੋੜਾ ਜਿਹਾ ਪਹਿਲੋਂ।
ਅੱਧੀਆਂ ਮੀਨੂ ਘਰ, ਅੱਧੀਆਂ ਸਾਡੇ ਘਰ, ਅੱਧੀਆਂ ਮੰਮੀ ਵੱਲ, ਬਸ ਪੂਰੀਆਂ ਆਏ ਨੀਆਂ।
ਮੰਮੀ ਮੇਰੀ ਨੇ ਵੀ, ਮੰਮੀ ਨੇ ਵੀ ਆਰਡਰ ਦੇਤਾ ਉਧਰੋਂ।
ਆਹੋ, ਇੱਥੇ ਸਾਰੇ ਸਿਹਤ ਵਾਲੇ।
ਥੱਲੇ ਉਹਨੂੰ ਥੱਲੇ ਲਾ ਦੇ ਇੱਕ ਵਾਰੀ।
ਆ ਕੱਢ ਦੇ ਸਾਰਾ।
ਮੈਂ ਕਿਹਾ ਅੱਧੀਆਂ ਮੰਮੀ ਘਰ ਭੇਜ ਦਾਂਗੇ ਤੇ ਅੱਧੀਆਂ ਆਪਣੇ ਲੈ ਜਾਂਗੇ, ਅੱਧੀਆਂ ਮੀਨੂ ਵੱਲ ਬਸ।
ਹੁਣ ਨਾ ਪਾਇਓ ਵੀ, ਬਾਕੀ ਤੁਹਾਡੀ ਮਰਜ਼ੀ, ਜੇ ਕੋਈ ਮਸਲਾ ਕੋਈ ਦਿੰਦਾ ਤੇ ਫਿਰ ਪਵਾ ਲਿਓ, ਪਰ ਨਹੀਂ ਮੇਰੇ ਹਿਸਾਬ ਨਾਲ
ਪਿੰਨੀ ਗਰਮ ਗਰਮ ਹੀ ਵੱਟੀ ਜਾਣੀ ਇਹਦੀ।
ਹੈ ਨੀ।
ਬਹੁਤ ਵਧੀਆ। ਹੁਣ ਭਾਜੀ ਵੱਟਣੀਆਂ ਸ਼ੁਰੂ ਕਰ ਦਈਏ,
ਇਹਨੂੰ
ਉਹ
ਪਤਾ ਕਿਉਂ,
ਆਹੀ ਇੰਨੀ ਕੁ
ਨਾ ਬਾਅਦ ਚੋਂ ਨਹੀਂ ਵੱਟੀ
ਇਹ ਬਾਅਦ ਚ ਨਹੀਂ ਵੱਟੀਆਂ
ਪਲੇਟ ਦੇ
ਜਾਣੀ, ਜਦੋਂ ਠੰਡੀ ਹੋ ਗਈ
ਜਾਣੀਆਂ, ਠੰਡੇ ਹੋ ਗਏ ਫੇਰ
ਦਾਂਗੇ ਵੇਸਣ।
ਫੇਰ ਥੋੜਾ ਵੱਟੀ ਜਾਣੀ।
ਨਹੀਂ ਵੱਟੀਆਂ ਜਾਣੀਆਂ।
ਇਹ ਹੁਣ ਹੀ ਵੱਟੀ ਜਾਣੀ ਜੇ ਵੱਟ ਲਈ ਤੇ ਵੱਟ ਲਈ।
ਆਹੀ ਪਾਣਾ ਨਹੀਂ।
ਆਈ ਹਰਗੁਣ, ਹਰਗੁਣ ਚਾ
ਪਰ ਇਹ ਵੀ ਨਾ ਗਲਤੀ ਹੋ ਗਈ ਨਾ, ਦੇਸੀ ਘਿਓ ਥੋੜਾ ਜਿਹਾ ਚਾਹੀਦਾ ਵਾ, ਪਿੰਨੀਆਂ ਵੱਟਣੀਆਂ ਨਾ ਭਲਾ ਕਿਉਂ ਦੇਸੀ ਘਿਓ ਠੰਡਾ।
ਚਾ।
ਇੰਜਲ, ਮੈਂ ਇੰਜਲ ਮੈਂ ਵੀ ਨਹੀਂ ਨਾ ਵੇਖੀ, ਮੈਂ ਵੀ ਨਹੀਂ ਇੰਜਲ ਵੇਖੀ।
ਇਹਨੂੰ ਕਹਿੰਦੇ ਦੀਪ ਪਿੰਨੀਆਂ ਵਾਲਾ।
ਹੋਰ ਕੀ, ਹੋਰ ਕੀ, ਹੋਰ ਕੀ, ਬਿਲਕੁਲ ਬਿਲਕੁਲ ਯਾਰ,
ਦੀਪ ਨੂੰ
ਦੀਪ ਸਾਰੇ ਕੰਮ ਕਰ ਲੈਂਦਾ, ਪਰਫੈਕਟ ਹੈਗਾ ਹਨਾ।
ਹੋਰ ਕੀ।
ਨਹੀਂ, ਵਧੀਆ ਵਧੀਆ ਵੇਲਾ ਦੀਪ, ਹੁਣ ਹਨਾ ਫਰਕ ਪੈ ਗਿਆ ਈ।
ਵੈਸੇ ਵੀ ਨਾ ਮੈਂ ਨਾ ਸੰਦੀਪ ਨੂੰ ਇਹੋ ਮੈਂ ਨਾ ਘਰੋਂ ਕਹਿ ਕਤਰੀਆਂ ਸੀ, ਮੈਂ ਜੇ ਮੈਨੂੰ
ਆਪਾਂ ਜਦੋਂ ਦਾ ਦੇਸੀ ਘਿਓ ਐਡ ਕੀਤਾ, ਫਟਾਫਟ ਪਿੰਨੀਆਂ ਵੱਟੀਆਂ ਜਾਣ ਡੀਆਂ।
ਗਿਆ ਹੁਣ ਆਇਆ ਕਰੋਗੇ ਨਾ ਤੇ ਰੋਟੀ ਰੋਟੀ ਬਣਵਾ ਲਿਆ ਕਰਾਂਗੇ।
ਮਾੜਾ ਮੋਟਾ ਜਿੱਦਾਂ ਨਹੀਂ ਨਹੀਂ ਰੋਟੀ ਨਹੀਂ, ਰੋਟੀ ਜ਼ਿਆਦਾ ਹੋ ਗਿਆ ਯਾਰ। ਇਹ ਯਾਰ ਤੰਦੂਰ ਤੰਦਾਰ ਦਾ ਕੰਮ ਹੋਵੇ ਜਿੱਦਾਂ, ਇਦਾਂ ਦਾ ਮੈਨੂੰ ਕੰਮ ਕਰਨ 'ਚ ਮਜ਼ਾ ਆਉਂਦਾ ਯਾਰ।
ਚੱਲ ਸਬਜ਼ੀਆਂ ਰੈਡੀਮੇਡ ਲੈ ਦੀ ਤੇ ਤੰਦੂਰ ਦੂਰ ਆਪੇ ਬਣਾ ਲਿਆ।
ਹਾਂ ਹਾਂ ਹਾਂ, ਕੋਈ ਦਿੱਕਤ ਨਹੀਂ, ਮੁਸ਼ਕਲ ਨਹੀਂ, ਕੋਈ ਗੱਲ ਹੀ ਨਹੀਂ ਯਾਰ
ਹੂੰ ਹੂੰ
ਚੱਲ ਓਵੇ ਓਵੇ
ਜੀ, ਸਦਕੇ ਯਾਰ। ਪਤਾ ਕੀ ਗੱਲ ਹੈ, ਇਦਾਂ ਮਜ਼ਾ ਆਉਂਦਾ। ਹੁਣ ਉੱਥੇ ਮੈਂ ਚੁੱਪ ਕਰਕੇ ਇਕੱਲਾ ਬੈਠਾ ਰਵਾਂ, ਇਦਾਂ ਲੱਗੇ ਰਹੀ ਨਾ ਮਜ਼ੇ ਮਜ਼ੇ।
ਹਾਂ
ਜਿਹੜੀ ਚੀਜ਼ ਦੀ ਚਲੋ ਜਾਂਚ ਆ ਹੋ ਜੇ, ਕੀ ਆ ਯਾਰ, ਨਾਲ ਹੱਥੋਂ ਹੱਥੀ।
ਦਵਾਂ ਟੱਕੀਆਂ।
ਹੂੰ।
ਆਹ ਭੁੱਜ ਜਾਣੇ।
ਲੈ ਵੀ ਇੱਧਰ ਜਿਹੜਾ ਆਪਾਂ ਹੈਗਾ ਆ ਵੇਸਣ, ਉਹਦੇ ਵਿੱਚ ਐਡ ਕਰ ਲਏ ਨੇ ਬਦਾਮ ਤੇ ਨਾਲ ਇਹਦੇ ਵਿੱਚ ਆਪਾਂ ਐਡ ਕਰ
ਲੱਦ ਲੱਦ ਲੱਦ, ਧਿਆਨ ਨਾਲ, ਧਿਆਨ ਨਾਲ। ਹਾਂਜੀ,
ਪਾਣੀ ਕਿੱਥੇ ਇੱਥੇ?
ਲਏ ਆ ਮਗਜ,
ਮਗਜ
ਕੜਛੀ ਚੁੱਕ ਲਓ ਫੋਨ।
ਤੇ ਨਾਲ
ਥੋੜੇ ਮਗਜ ਪਾ ਲੈਣੇ, ਕੋਈ
ਪਾਣੀ ਲਿਆ।
ਹੁਣ
ਨਹੀਂ,
ਮੈਂ ਇੱਕ ਗਲਾਸ ਹੀ ਲਈ ਸੀ।
ਮਗਜ ਐਡ ਕਰਦੇ ਆ।
ਮੈਂ ਫਟਾਫਟ ਕਾਲੀ ਕਾਲੀ ਅੱਧਾ ਗਲਾਸ ਹੀ। ਮੈਂ ਕਾਲੀ ਕਾਲੀ ਚ ਇੱਕ ਗਲਾਸ।
ਪਾ ਦੋ ਪਾ ਦੋ ਪਾ ਦੋ, ਖੰਡ ਨੇ ਵੀ ਛੱਡ ਦੇਣਾ, ਕੋਈ ਗੱਲ ਨਹੀਂ।
ਇੱਧਰ ਜਿਹੜਾ ਹੈਗਾ ਘਿਓ ਗਰਮ ਹੋ ਗਿਆ ਵਾ, ਇਹ 'ਚ ਐਡ ਕਰਦੇ ਆ ਹੁਣ।
ਪਿੰਨੀਆਂ ਜਿਹੜੀਆਂ ਇਹ ਆਪਾਂ ਬਣਾ ਕੇ ਤੇ ਇਹ ਰੱਖ ਲਈਆਂ ਇੱਥੇ, ਮੈਂ ਕਿਹਾ ਥੋੜ੍ਹੀਆਂ ਜਿਹੀਆਂ ਮਤਲਬ ਤਾਜ਼ੀਆਂ ਨੇ, ਥੋੜ੍ਹੀਆਂ ਆਠਰ ਜਾਣ ਵੀ ਠੰਡ ਦੇ ਨਾਲ ਆਕੜ ਜਾਣ, ਤੇ ਫਿਰ ਇਹਨੂੰ ਮੁੜ ਕੇ ਪਰਾਤ ਵਿੱਚ ਕੱਢ ਲਾਂਗੇ।
ਤੇ ਹੁਣ ਤਾਂ ਇੰਨੀ ਲੋੜ ਨਹੀਂ ਹੈਗੀ।
ਉਸ ਤੋਂ ਬਾਅਦ ਜਿੱਥੇ ਮਰਜ਼ੀ ਰੱਖਣੇ, ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਨਹੀਂ ਵੀ
ਹਾਂ,
ਗਲਾਸ ਬੋਲਣ ਵਾਲੇ।
ਆਪਣਾ ਕੰਮ ਹੀ ਬਣਾਉਣਾ।
ਨਹੀਂ ਨਹੀਂ, ਠੀਕ, ਆਪਣਾ ਕੰਮ ਹੈਗਾ ਹੀ ਬਣਾਉਣ ਦਾ। ਆਹ ਹੱਥ ਵੇਖ ਲਓ ਸਾਡੇ, ਭੂਤ ਬਣ ਗਏ।
ਨਾਲ ਡੈਡੀ ਜੀ ਡਏ ਨੇ ਹੁਣ ਹੈਲਪ ਕਰਾਉਣ। ਹੁਣ ਤਿਆਰ ਹੋ ਰਿਹਾ ਵੇਸਣ, ਉਹਦੇ ਵਾਸਤੇ ਜਿਹੜੀ ਖੰਡ ਆ ਨਾ, ਉਹਦੀ ਚਾਹਣੀ ਜੀ ਤਿਆਰ ਕੀਤੀ ਜਾ ਰਹੀ, ਕਿਉਂਕਿ ਉਹ ਮੋਟੀ ਹੈ ਖੰਡ। ਇਸ ਕਰਕੇ ਦੀਦੀ ਹੁਣੀ ਕਹਿੰਦੇ ਆ ਵੀ ਆਪਣਾ ਥੋੜੀ ਮੂੰਹ 'ਚ ਨਾ ਖੰਡ ਆਵੇ, ਬਹੁਤੀ ਮੋਟੀ ਹੈ ਨਾ।
ਹਾਂ ਬੜੇ
ਤੇ ਸਾਡੀ ਹਰਗੁਣ ਵੀ ਉੱਠ ਖਲੋਤੀ ਨਾਲ।
ਮਿੱਠਾ ਐਡ ਕਰ ਲੈਂਦੇ ਵਿੱਚ।
ਲਾ ਲਓ, ਨੱਪ ਕੇ ਮਿੰਟੋ ਮਿੰਟ ਕਰ ਦੋ। ਇੱਥੇ ਹਿਲਾਓ, ਇੱਥੇ ਨਾ ਸੜਨ ਨਾ ਜਾਵੇ। ਹਾਂ, ਇਦਾਂ ਬਸ। ਰੁਕ ਜਾਓ ਹੁਣ, ਰੁਕ ਜਾਓ, ਰੁਕ ਜਾਓ, ਰੁਕ ਜਾਓ ਫੇਰ।
ਧੁੰਦਲਾ ਹੋ ਜਾਂਦਾ।
ਹਿਲਾਓ, ਹਿਲਾਈ ਜਾਓ, ਹਿਲਾਈ ਜਾਓ, ਹਿਲਾਓ,
ਮਿੱਠਾ।
ਪਰ ਮੈਂ ਮੀਨੂ ਨੇ ਵੀ ਆਹੀ ਕੰਮ ਕਰਨਾ ਸੀ, ਏਦਾਂ ਹੀ ਬਣਦਾ ਵੇਸਣ।
ਮਿੰਟੋ ਮਿੰਟ ਪਾਓ। ਨਹੀਂ, ਐਨ ਨੱਪ ਕੇ ਜਰਾ ਹਿਲਾ ਜਰਾ, ਜਾਣਾ ਨਹੀਂ ਹੁਣ।
ਤੇ ਮੈਂ ਤੇ ਮੀਨੂ ਬਣਾਉਂਦੀਆਂ ਨਾ, ਅਸੀਂ ਇਹਦੇ ਤੇ ਭੁੰਨਣਾ।
ਏਦਾਂ ਏਦਾਂ ਹਿਲਾਓ ਨੱਪ ਕੇ। ਹਾਂ, ਆਹ ਫੜੋ ਯਾਰ, ਦੀਦੀ ਕੋ ਭਾਬੀ ਕੋ ਨਹੀਂ ਗੱਲ ਬਣਨੀ। ਇੱਕ ਮਿੰਟ, ਨਹੀਂ ਗੱਲ ਬਣਨੀ, ਛੱਡੋ।
ਲਿਆਓ ਮੈਂ ਪਾਵਾਂ।
ਭੁੰਦੋ, ਕੁਛ ਨਹੀਂ ਫਰਕ ਪੈਣਾ, ਵਹਿਮ ਹੈਗਾ।
ਮੈਂ ਖੰਡ ਪਾਈ ਜਾਣ ਲੱਗਾ।
ਹਿਲਾਵੇ ਬੰਦਾ ਗਏ ਵੱਢ ਕੇ ਸੁੱਟ ਦੇ ਕੰਮ। ਪਾਓ ਪਾਓ, ਸੁੱਟ ਦੇ।
ਹੁਣ ਮਿੱਠਾ ਮਿਕਸ।
ਬਸ ਠੀਕ ਹੈ।
ਆ ਸ਼ੋਰਟ ਚੱਕਦੇ ਇਹਨੂੰ ਕੱਪੜੇ
ਲੈ ਵੀ ਕੰਮ ਨਿਬੜ ਗਿਆ ਵਾਹਿਗੁਰੂ ਜੀ ਦੀ ਕਿਰਪਾ ਨਾਲ।
ਪਾਣੀ ਜ਼ਿਆਦਾ ਸ਼ੋਰਟ ਹੀ।
ਵੇਸਣ ਵੀ ਬਣ ਗਿਆ, ਪੰਜੀਰੀ ਉਹ ਪਰਲੀ ਸਾਈਡ ਉਹ ਵੀ ਬਣ ਗਈ ਆ।
ਕੀ ਉਮਰ ਆ ਵੈਸੇ
ਤੇ ਹੁਣ ਆਪਣਾ ਜਿਹੜਾ ਇਹ ਸਮਾਨ ਹੈ ਇਹ ਸਾਂਭ ਲਈਏ। ਇਹਦੇ ਵਿੱਚ ਪਤਾ ਨਹੀਂ ਹੁਣ ਵੇਸਣ ਪਾਉਂਦੇ ਆ ਕਿ ਕੀ ਪਾਉਂਦੇ ਆ, ਪਿੰਨੀਆਂ ਪਾਉਂਦੇ ਹੁਣ, ਉਹ ਇਹਨਾਂ ਦਾ ਕੰਮ ਆ। ਇਹ 'ਚ ਵੇਸਣ ਪਾਉਣਾ ਦੀਦੀ ਇਹਦੇ 'ਚ?
ਆਊਗੀ ਤਾਂ ਗੱਡੀ ਹੈ ਦੇਖਦੇ ਆ ਹਜੇ।
ਇਹ ਦੇਖਣਾ ਬਣ ਤੇ ਗਈਆਂ ਉਦਾਂ, ਮੈਂ ਕਿਹਾ ਦੋਵੇਂ ਹੁਣ ਕੀ ਵੇਖਣੀਆਂ।
ਮੰਮੀ ਨੂੰ ਪਾਉਣਾ ਵਾ ਕਿ ਜਾਂ ਫਿਰ
ਨਹੀਂ,
ਨਹੀਂ, ਮੈਂ ਕਿਹਾ ਹੁਣੇ
ਅੱਛਾ ਅੱਛਾ।
ਪਿੰਨੀਆਂ ਪਾਣੀਆਂ ਇਹਦੇ ਚ ਕਿ ਵੇਸਣ ਪਾਉਣਾ?
ਡੱਬੇ ਡੱਬਿਆਂ 'ਚ ਮੈਂ ਤੇ ਕਹਿੰਦੀ ਕੱਢ ਕੇ ਤੇ ਥੋੜੀ ਥੋੜੀ ਬਾਬੂ ਮਤਲਬ ਉਹਨਾਂ ਪਹਿਲਾਂ ਪਾਕਿਸਤਾਨ ਨੂੰ ਗੱਡੀ।
ਤੇ ਮੰਮੀ ਨੇ ਹਰਗੁਣ ਨੂੰ ਫੜਿਆ ਹੋਇਆ ਹੈ। ਹਰਗੁਣ ਰਾਜਾ ਟਾ ਟਾ।
ਹਾਂ, ਆਪ ਮੰਮਾ ਨੂੰ ਫੜ ਕੇ ਮੈਂ ਗੱਡੀ ਲਿਆਉਣ ਜਾਂਦੀ।
ਤਨੂ ਭਾਈ ਤੇ ਸੰਦੀਪ ਇਹ ਗਏ ਨੇ ਉਧਰ ਮੀਨੂ ਦੀਦੀ ਵੱਲ। ਉਹ ਕਹਿੰਦੇ ਵੀ ਹਰਗੁਣ ਨੂੰ ਮਿਲਾ ਦਿਓ। ਤੇ ਹੁਣ ਆਪਾਂ ਤੇ ਰੋਟੀ ਖਾ ਲਈ ਆ, ਆਪੇ ਹੁਣ ਸੰਦੀਪ ਆਣ ਕੇ ਖਾ ਲੂਗੀ।
ਅੱਜ ਬਾਈ ਤੈਨੂੰ ਨਹੀਂ ਕਿਹਾ ਮੈਂ ਮਿਲਾ
ਤੇ ਥੱਕ ਗਏ, ਸ਼ਾਹ ਹੋਣੀ ਲੱਗਾ, ਥੱਕ ਗਏ।
ਮੈਂ ਨਹੀਂ ਪਤਾ, ਮੈਂ ਮੀਨੂ ਇਹਨੂੰ ਨਹੀਂ ਕਿਹਾ ਅੱਜ ਮਿਲਾ ਲਓ ਫੋਨ ਵਾਲਾ 2 ਦਿਨ ਚ ਜੋ ਪੁੱਤਨੀਆਂ।
ਰੋਟੀ ਵੀ ਖਾ ਲਾ ਕੁੜੀਏ, ਤੈਨੂੰ ਮੈਂ ਕਹਿਣ ਡਿਆ ਰੋਟੀ ਨਹੀਂ ਖਾਂਦੀ, ਰੋਟੀ ਖਾ ਲਓ। ਭਲਵਾਨ ਜੀ ਆ ਗਏ ਨੇ, ਭਲਵਾਨ ਜੀ ਫਿਰ ਤੁਰ ਕੇ ਆ ਗਏ। ਆਏ ਆਏ, ਫਿਰ ਕਿੰਨੀ ਕੁ ਲਾਡੀ ਕੀਤੀ, ਫਿਰ ਮਾਸੀ ਨੇ ਕਿੰਨੀ ਕੁ ਲਾਡੀ ਕੀਤੀ ਹੈ?
ਮੋਟਰਸਾਈਕਲ ਬੜਾ ਹੀ ਖਾ ਕੇ ਆਈ ਆ, ਮੂੰਹ ਤੇਰਾ ਦੱਸਣ ਡਿਆ।
ਤੈਨੂੰ ਮੈਂ ਡੀਕਣ ਡਿਆ ਉੱਤੇ ਪਾਪਾ ਪੂਰੀ ਲਾਈਟ ਕਰਾਉਣ ਡਿਆ ਹੈ।
ਲੈਟ।
ਨਹੀਂ, ਡੈਡੀ ਜੀ ਭਲਾ ਕਹਿੰਦੇ ਉਹ ਹਰਮਨ ਦੇ ਸਿਰ ਤੇ ਤੂੰ ਦਾਲ ਲਿਆਉਣੀ, ਕੜੀ ਉਹਦੇ ਸਿਰ ਤੇ ਲਿਆਉਣੀ ਆ। ਵੇਖ ਲੈ ਕਦੋਂ ਦਾ ਗਿਆ ਸੀ, ਆਇਆ ਨਹੀਂ ਅਜੇ ਤੱਕ ਹੈ।
ਨਹੀਂ, ਮੈਂ ਪਹਿਲਾਂ ਜਦੋਂ ਫੋਨ ਆਇਆ ਨਾ ਤੁਹਾਡਾ ਕਿ ਵੇਖ ਕੇ ਆ ਦੁਕਾਨ ਖੁੱਲੀ ਆ, ਮੈਂ ਉਧਰੋਂ ਹੀ ਆਉਣਾ ਸੀ ਤਾਂ ਹੀ।
ਅੜੀਆਂ ਹਾਂ ਹਾਂ, ਚੱਲ ਆਇਆ ਗਿਆ।
ਮੈਂ ਕਿਹਾ ਚੱਲ ਦੱਸਦਾ।
ਆਪਾਂ ਜਾ ਰਹੇ ਹਾਂ ਹੁਣ ਡੈਡੀ ਜੀ ਹੋਣਾ ਨੂੰ ਛੱਡਣ ਵਾਸਤੇ। ਤਨੂ ਭਾਜੀ ਹੁਣੀ ਤੇ ਉਹ ਬਾਈਕ ਤੇ ਜਾ ਰਹੇ ਨੇ ਇਹਨਾਂ ਦੇ ਮਗਰ ਮਗਰ, ਤੇ ਬਾਕੀ ਫੈਮਿਲੀ ਮੇਰੇ ਨਾਲ ਬੈਠੀ ਹੋਈ ਆ। ਗਾਣਾ ਚੱਲ ਰਿਹਾ ਮੱਠਾ ਮੱਠਾ। ਆਵਾਜ਼ ਕਰਦੀ ਯਾਰ ਜੀ ਗਾਣੇ ਦੀ। ਮੈਂ ਤੁਹਾਡਾ ਫੇਵਰੇਟ ਗਾਣਾ ਚੱਲਣ ਡਿਆ।
ਆ ਮੇਰਾ ਫੇਵਰਟ।
ਹਾਸਾ ਮਖੌਲ ਕਰਨ ਡੇ, ਡੈਡੀ ਦੇ ਤੇ ਕਿੱਥੇ ਫੇਵਰੇਟ ਆ, ਹੱਸਣ ਡਿਆ ਮੈਂ ਤੇ। ਹੁਣ ਜਾ ਰਹੇ ਆ ਤੇ ਧੁੰਦ ਜ਼ਿਆਦਾ ਨਹੀਂ ਪਈ ਵੀ, ਪਈ ਆ ਵੈਸੇ ਪਰ ਥੋੜੀ ਆ ਜੇ, ਕਿਰਪਾ ਮਹਾਰਾਜ ਦੀ। ਅੱਗੇ ਉਹਦਾ ਧੁੰਦ ਹੈਗੀ ਆ, ਉਹ ਥੋੜੀ ਥੋੜੀ ਦੂਰ ਦੂਰ ਲੱਭਦਾ ਉਹਦਾ ਬੜਾ ਵਧੀਆ।
ਕਹਿਣ ਨਾ ਅਸੀਂ ਸਾਰਾ ਸਮਾਨ ਭਾਈ ਕੱਢਤਾ ਜੇ, ਅਸੀਂ ਵੀਡੀਓ ਬਣਾ ਲਈ ਆ, ਮੈਂ ਕਿਹਾ ਸਮਾਨ ਤੁਹਾਡਾ ਸਾਰਾ ਕੱਢਤਾ ਆਪਾਂ। ਉਦਾਂ ਇਹ ਆ ਵੀ ਬਾਈਪਾਸ ਤੇ ਕਿਤੇ ਵੀ ਧੁੰਦ ਨਹੀਂ ਹੈਗੀ। ਮੰਮੀ ਹੁਣਾਂ ਦੇ ਤਿਵੇਂ ਇੱਥੇ ਐਂਟਰ ਹੋਏ ਆਪਾਂ ਭਾਈ ਮੰਝ ਰੋਡ ਤੇ, ਇੱਥੇ ਕਾਫੀ ਜ਼ਿਆਦਾ ਧੁੰਦ ਸੀਗੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਤ ਦੀ ਧੁੰਦ ਆ।
ਬਹੁਤ ਜ਼ਿਆਦਾ ਧੁੰਦ। ਮੈਂ ਕਹਿੰਦੀ ਅੱਗੇ ਬਿਲਕੁਲ ਹੀ ਨਹੀਂ ਨਜ਼ਰ ਆਉਣ ਡਿਆ ਸੀ।
ਤੁਹਾਡੇ ਆ ਇੰਨੀ ਕੀ ਏਰੀਏ 'ਚ ਸਗੋਂ ਇੱਥੇ ਸਗੋਂ ਵਸੋਂ ਹੀ ਹੋ ਤੇ ਤਾਂ ਵੀ ਕਿੰਨੀ ਮਤਲਬ ਹੋਈ ਓ।
ਇੱਥੇ ਸਗੋਂ ਮੰਮੀ ਜ਼ਿਆਦਾ ਹਾਲੀ ਤੇ ਬਾਹਰ ਨਹੀਂ ਸੀ।
ਹਲੇ ਬਾਹਰ ਰੋਡ ਤੇ ਨਹੀਂ ਇੰਨੀ ਹੋਈ ਵੀ। ਇੱਥੇ ਵੇਖਿਆ ਜਦੋਂ ਮਤਲਬ ਗੱਡੀ ਆਉਣ ਲੱਗੀ, ਮੇਰੀ ਗੱਡੀ ਦੀਆਂ ਲਾਈਟਾਂ ਬੱਸ ਹੋ ਗਈਆਂ, ਹਿਸਾਬ ਲਾ ਲਾ ਇੰਨੀ ਧੁੰਦ ਸੀ।
ਬਹੁਤੀ
ਡੈਡੀ ਨਹੀਂ ਆ ਗਏ।
ਨਹੀਂ, ਧੁੰਦ ਇੱਧਰ ਪੈਂਦੀ ਆ।
ਚੱਲ ਆ ਜਾ ਭਾਜਿਆ, ਹਰਮਨ
ਉਹ ਗੱਡੀ ਆ।
ਉਹ ਆਰਾਮ ਨਾਲ ਆਉਣ ਡਿਆ ਵਾ।
ਦਾ ਡੇ ਵੇਟ ਕਰਨ। ਆਇਆ ਆਇਆ, ਚੱਲ ਗਏ ਹੁਣ ਯਾਰ। ਉਦਾਂ ਵੇਲੇ ਰੋਡ ਤੇ ਨਹੀਂ ਕਿਤੇ ਵੀ ਧੁੰਦ ਮਿਲੀ, ਤੁਹਾਡੇ ਇੱਥੇ ਡੈਡੀ ਜ਼ਿਆਦਾ ਮਿਲੀ ਧੁੰਦ।
ਟੋਪੀ ਕਾ ਲਾਈ ਉਹ?
ਉਹ ਮੌਸਮ ਇੱਥੇ ਗਰਮੀਆਂ 'ਚ
ਟੋਪੀ ਲਾਤੀ ਦੱਸ।
ਉਹਦਾ ਦਿਮਾਗ ਇਹਨਾਂ ਦੇ ਹਿੱਲੇ ਨਿਆਣਿਆਂ ਦੇ ਹੱਥ ਵੇਖ ਤੇ ਠਰੇ ਹੀ।
ਚੰਗਾ ਸ਼ਾਹੀ, ਮਿਲਦੇ ਆ।
ਹਾਂ ਸਹੀ ਗੱਲ।
ਵੀਰ ਜੀ, ਜਾਮੇ ਤੇ ਆਇਆ ਮੈਂ, ਤੁਸੀਂ ਤਾਂ
ਹਾਂ,
ਹਾਂ
ਬੈਠੇ ਗੱਡੀ ਦੇ ਦੱਸ
ਪਜਾਮੇ ਤੇ ਐਵੇਂ ਆਇਆ।
ਪਜਾਮੇ ਤੇ ਚੱਲ ਬਹਿ ਹੁਣ। MG ਗੱਡੀ ਦੇ ਵਿੱਚ ਨਾ ਹੁਣ ਤੁਹਾਨੂੰ ਮੈਂ ਸਭ ਨੂੰ ਮਾੜੀ ਗੱਲ ਪਤਾ ਕਿਹੜੀ ਦੱਸਦਾ ਆ, ਇਹਦੇ ਕੈਮਰੇ ਬੰਦ ਹੋ ਜਾਂਦੇ ਆ। ਆਹ ਵੇਖ ਲਓ, ਕੋਈ ਕੈਮਰਾ ਨਹੀਂ ਇਹਦਾ ਵਰਕ ਕਰ ਰਿਹਾ ਇਸ ਟਾਈਮ। ਆਹ ਚੈੱਕ ਕਰੋ, ਆਹ ਵੇਖ ਲਓ। ਇਹ ਤੁਸੀਂ ਆਖੋਗੇ ਵੀ ਦੀਪ ਤੂੰ ਜਾਣ ਕੇ ਕੀਤਾ ਖਣੀ, ਕਦੀ ਕਦੀ ਇਦਾਂ ਕਰਦੇ ਆ। ਮਤਲਬ ਮੈਂ ਹੁਣ ਤੱਕ ਗੱਡੀ ਲਈ ਇਹਦੇ ਦੋ ਵਾਰੀ ਇਹ ਕੈਮਰੇ ਸਾਰੇ ਬੰਦ ਹੋ ਗਏ ਆਪਣੇ ਆਪ ਹੀ। ਫਿਰ ਇਹ ਕੈਮਰੇ ਠੀਕ ਹੋ ਜਾਂਦੇ ਆ, ਪਰ ਮਤਲਬ ਪਤਾ ਕੀ ਕਰਨਾ ਪੈਂਦਾ ਹੈ, ਇਹਦੇ ਜਿਹੜਾ ਬੋਨਟ ਖੋਲ ਕੇ ਬੈਟਰੀ ਤੋਂ ਤਾਰ ਜਿਹੜੀ ਨਹੀਂ ਪੂਰੀ ਖੋਲ ਕੇ ਲਾਉਣੀ ਪੈਂਦੀ ਹੈ, ਦੁਬਾਰਾ ਲਾਓ ਫਿਰ ਚੱਲਦੇ ਨੇ। ਹੁਣ ਟਰਾਈ ਕਰਦੇ ਭਲਾ ਉਹ ਆਪਣਾ ਇਹ ਤਾਰ ਲਾ ਕੇ ਦੋਹਰੇ ਲਾਉਂਦੇ ਭਲਾ ਚੱਲਦੇ ਆ ਕਿ ਨਹੀਂ ਚੱਲਦੇ। ਅੱਗੇ ਤੇ ਇੱਕ ਵਾਰੀ ਚੱਲ ਗਏ ਹੈਗੇ। ਹੁਣ ਮੈਂ ਸਾਈਡ ਤੇ ਲਾ ਲਾਂ ਗੱਡੀ ਪਹਿਲਾਂ, ਫਿਰ ਤੁਹਾਨੂੰ ਦੱਸਦਾ ਚੱਲਦੇ ਆ ਜਾਂ ਨਹੀਂ। ਹੁਣ ਨਾ ਵੇਖੋ, ਬੈਟਰੀ ਦੀ ਨਾ ਇੱਕ ਤਾਰ ਖੋਲ੍ਹਣੀ ਆਪਾਂ, ਆਹ ਵਾਲੀ ਤਾਰ ਖੋਲ ਕੇ ਤੇ ਦੋਹਰੇ ਲਾ ਦੇਣੀ ਆ, ਫਿਰ ਵੇਖਦੇ ਕੈਮਰੇ ਚੱਲਦੇ ਆ ਨਹੀਂ। ਚੱਲ ਖੋਲ।
ਆਹ ਵਾਲੀ।
ਹਾਂ, ਇਹ ਖੋਲ੍ਹਣੀ ਢਿਬਰੀ ਪੂਰੀ ਵੀ ਨਾ ਖੋਲੀ, ਥੋੜੀ ਢਿੱਲੀ ਕਰਨੀ, ਤੁਹਾਨੂੰ ਤਾਂ ਪੁੱਟ ਕੇ ਨਾ ਦੋਹਰੇ ਲਾਉਣਾ ਬਸ। ਸਮਝ ਗਿਆ ਮੇਰੀ ਗੱਲ ਨੂੰ?
ਹੂੰ ਹੂੰ
ਆਹੋ ਮੈਂ ਖੋਲ ਲਾ, ਖੋਲ ਲਾ ਵੇਲਾ ਨਹੀਂ, ਇਧਰੋਂ ਖੋਲ ਲਾ, ਇਧਰੋਂ ਹੱਥ ਪੈਂਦੇ ਨੇ ਬਸ।
ਬਸ ਹੋਈ।
ਪੂਰੀ ਲਾਉਣੀ ਪੈਣੀ ਹਰਮਣੇ, ਧਿਆਨ ਨਾਲ ਕਰੰਟ ਨਾ ਖਾਲੀ ਕਿਤੇ, ਕਿਸੇ ਵੇਲੇ ਅਰਥ ਹੁੰਦਾ ਹੁੰਦਾ ਹੀ। ਧਿਆਨ ਨਾਲ ਲਾ ਦੇ, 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 ਤਾਂ ਚੁੱਕ, ਤਾਂ ਚੁੱਕ, ਬਸ। ਹੁਣ ਦੋਹਰੇ ਲਾ। ਹੁਣ ਹਾਂ ਵੇਲਾ ਇਦਾਂ ਕਰੰਟ ਆਉਂਦਾ ਨਾ, ਧਿਆਨ ਨਾਲ। ਚੱਲ ਬਸ ਲਾ ਦੇ ਟਿਬਰੀ, ਹੁਣ ਕੱਸ ਦੇ ਬਸ। ਇਦਾਂ ਇੱਕ ਵਾਰੀ ਲਾ ਦੇਣੀ ਹੁੰਦੀ ਹੈ ਵੀ, ਦੁਬਾਰਾ ਹੁਣ ਲਾ ਕੋਈ ਨਹੀਂ। ਬਾਕੀ ਪਤਾ ਕੋਈ ਨਹੀਂ, ਆਪਾਂ ਨੂੰ ਇੰਨੀ ਨੌਲੇਜ ਨਹੀਂ। ਹੁਣ ਤੁਸੀਂ ਕਹੋਗੇ ਵੀ ਕਰੰਟ ਇਦਾਂ ਨਹੀਂ ਪੈਂਦਾ, ਬਾਕੀ ਆਪਾਂ ਤਾਂ ਡਰਦੇ ਹਾਂ ਵੀ ਆਪਾਂ ਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ। ਬਸ ਠੀਕ ਆ, ਓਕੇ। ਆਹ ਲਾ ਦੇ। ਹੁਣ ਮੈਂ ਗੱਡੀ ਸਟਾਰਟ ਕਰਾਂ, ਇੱਕ ਵਾਰੀ ਚੈੱਕ ਕਰਾਂ ਲਾਈਵ ਵੀ ਤੁਹਾਨੂੰ ਚੈੱਕ ਕਰਕੇ ਵਿਖਾਉਣਾ ਜੋ ਮਰਜ਼ੀ ਹੋ ਜੇ। ਠੀਕ ਆ, ਹੁਣ ਕੈਮਰੇ ਵੇਖਦੇ ਭਲਾ ਚੱਲਦੇ ਆ ਜਾਂ ਨਹੀਂ। ਅੱਗੇ ਤੇ ਚੱਲ ਗਏ ਸੀ ਇੱਕ ਵਾਰੀ, ਕਿਉਂਕਿ ਮੈਂ MG ਦੇ ਸਰਵਿਸ ਸੈਂਟਰ ਕਾਲ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਇਦਾਂ ਕਰਕੇ ਕਰੋ ਤੇ ਚੱਲ ਜਾਣਗੇ। ਹੁਣ ਬੈਕ ਦਾ ਗੇਅਰ ਪਾਇਆ ਵਾ, ਚੱਲ ਗਏ ਜੇ, ਵੇਖ ਲਓ ਚੱਲ ਗਏ ਕਣੀ। ਇਹ ਪ੍ਰੋਬਲਮ ਹੈਗੀ ਜੇ। ਹੁਣ ਤੁਸੀਂ ਕਹਿੰਦੇ ਜੇ ਵੀ MG ਦੇ ਚੰਗੀਆਂ ਗੱਲਾਂ ਮੈਂ ਤੁਹਾਨੂੰ ਦੱਸਾਂਗਾ, ਹੁਣ ਬੁਰੀ ਜਿਹੜੀ ਗੱਲ ਉਹ ਤੁਹਾਨੂੰ ਮੈਂ ਇੱਕ ਦੱਸ ਦਿੱਤੀ। ਚੱਲ ਗਏ ਨਾ, ਵੇਖ ਲਓ ਹੁਣ ਕੈਮਰੇ। ਇਦਾਂ ਹੁੰਦਾ ਜੀ ਕਦੀ ਕਦੀ, ਮੇਰੇ ਨਾਲ ਹੁਣ ਤੱਕ ਦੋ ਵਾਰੀ ਇਦਾਂ ਹੋ ਚੁੱਕਿਆ ਆ। ਬਸ ਹੋ ਗਿਆ ਨਾ ਓਕੇ ਕੰਮ। ਬਸ ਹੁਣ ਬਹੁਤ ਆਪਣੀਆਂ ਤੁਸੀਂ ਚਿੜੀਆ ਰਾਣੀ ਦੇਖ ਲਈਆਂ ਨਾ, ਹੁਣ ਮੈਂ ਵੀ ਵਲੌਗ ਬਣਾਉਣਾ ਤੁਹਾਡੇ ਨਾਲ ਥੋੜਾ ਬਹੁਤ, ਠੀਕ ਆ। ਚਿੜੀਆ ਰਾਣੀ ਮੇਰੇ ਫੋਨ 'ਚ ਲੱਗਾ ਹੋਇਆ ਦੇਖ ਦੇਖਣ।
ਨਹੀਂ ਆ ਕੀ ਇਹਨਾਂ ਦੀ।